ਕੀ ਭਾਜਪਾ ਵੀ ਆ ਰਹੀ ਹੈ ਇਸ ਕੰਟੈਸਟ?
ਭਾਜਪਾ ਤੇ ਸਾਰਾ
ਪਰ ਉਹ ਤਾਂ 2027 ਦਾ ਮਿਸ਼ਨ ਲੈ ਕੇ ਚੱਲ ਰਹੇ ਪੰਜਾਬ।
ਉਹ ਬੜੀਆਂ ਦੂਰ ਦੀਆਂ ਗੱਲਾਂ ਸਰ।
ਬਹੁਤ ਜ਼ਿਆਦਾ ਉਤਸ਼ਾਹ, ਲੋਕੀ ਇਹ ਦੇਖਦੇ ਵੀ ਕਮਲ ਦੇ ਫੁੱਲ ਦੇ ਪਹਿਲੀ ਵਾਰੀ ਉਹਨਾਂ ਨੂੰ ਚਾਂਸ ਮਿਲਣ ਜਾ ਰਿਹਾ।
ਸ਼ਿਵਚੰਦ ਜੀ, ਕਿੰਨੀ ਉਮਰ ਹੋ ਗਈ ਤੁਹਾਡੀ ਬਾਪੂ ਜੀ?
ਕੋਈ 90 ਤੋਂ ਤਾਂ ਹੋ ਗਈ।
ਅੱਛਾ, ਤੇ ਕਦੋਂ ਪਹਿਲੀ ਵਾਰ ਵੋਟ ਪਾਈ ਸੀ?
ਕਿ ਲੋਕ
ਨਹੀਂ, ਪਾਰਟੀ ਪ੍ਰਤੀ ਤਾਂ ਹੈਗਾ, ਵੋਟ ਪਾਉਣ ਵਾਸਤੇ ਕਿੱਦਾਂ?
ਵੋਟ ਪਾਉਣ ਵਾਸਤੇ।
ਉਮੀਦ ਹੈਗੀ 50% ਹੋ ਜੂਗੀ?
ਨਹੀਂ, ਪਰ ਇਹਦਾ ਬੰਦਾ ਪਰਚੀਆਂ ਮਿਲ ਜਾਂਦੀਆਂ ਨੇ, ਪਰਚੀਆਂ ਨਹੀਂ ਮਿਲਦੀਆਂ, ਉਹਦੇ ਕਰਕੇ ਤੰਗੀ ਹੁੰਦੀ ਆ। ਪਰਚੀਆਂ।
ਅੱਛਾ, BLO ਪਰਚੀਆਂ ਨਹੀਂ ਵੰਡਦੇ?
ਇਹਦੇ 'ਚ।
ਜਿਲਾ ਪਰਿਸ਼ਦ ਦੇ ਜ਼ੋਨ ਕਾਹਨੂੰਵਾਨ ਤੋਂ ਉਮੀਦਵਾਰ ਆਮ ਆਦਮੀ ਪਾਰਟੀ ਦੇ ਰਾਹੁਲ ਕੁਮਾਰ ਸ਼ਰਮਾ ਜੀ ਵੀ ਇਸ ਵੇਲੇ ਹਲਕੇ ਦੇ ਵਿੱਚ ਲੇਖਾ ਜੋਖਾ ਲੈ ਰਿਹਾ। ਸ਼ਰਮਾ ਜੀ, ਕਿੰਨੇ ਕੁ ਬੂਥਾਂ ਤੋਂ ਹੋ ਕੇ ਆਏ ਹੋ, ਕਿੱਦਾਂ ਦਾ ਰੁਝਾਨ ਚੱਲ ਰਿਹਾ?
ਮੈਂ ਜੀ 6 ਤੋਂ 7 ਬੂਥ, 8 ਕੁ ਬੂਥ ਵੇਖ ਆਇਆ। ਬਹੁਤ ਵਧੀਆ ਲੋਕਾਂ ਦਾ ਪਿਆਰ ਮਿਲ ਰਿਹਾ, ਲੋਕ ਧੜਾ ਧੜ VOTING ਕਰ ਰਹੇ ਆ। ਥੋੜਾ ਜਿਹਾ ਸਵੇਰੇ ਸਵੇਰੇ ਪਹਿਲਾਂ ਢਿੱਲਾ ਹੀ ਕੰਮ, ਪਰ ਹੁਣ ਐਕਟਿਵ ਹੋ ਗਿਆ ਕੰਮ ਤੇਜ਼ੀ ਨਾਲ, ਜਿਹੜਾ ਲੋਕ ਵੋਟਾਂ ਆਮ ਆਦਮੀ ਪਾਰਟੀ ਨੂੰ ਪਾ ਰਹੇ ਆ ਤੇ ਯਕੀਨ ਆ ਵੀ ਜਿੱਤ ਹੋਏਗੀ।
ਕਿਵੇਂ ਪਿੰਡਾਂ ਦੇ ਵਿੱਚ ਦੂਜੇ ਜਿਹੜੇ ਵਿਰੋਧੀ ਧੜੇ ਆ, ਜਿਵੇਂ ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ ਆ, ਅਕਾਲੀ ਦਲ ਆ, ਕੀ ਭਾਜਪਾ ਵੀ ਆ ਰਹੀ ਹੈ ਇਸ ਕੰਟੈਸਟ ਦੇ ਵਿੱਚ?
ਭਾਜਪਾ ਤੇ ਸਾਰਾ ਥੋੜੀ ਇੱਕ ਦੋ ਪਿੰਡਾਂ ਦੇ ਵਿੱਚ ਹੈਗੀ ਆ, ਹੋਰ ਤੇ ਮੈਨੂੰ ਕੋਈ ਭਾਜਪਾ ਦਾ ਨਾ ਤੇ ਕੋਈ ਬੰਦਾ ਲੱਭਿਆ, ਨਾ ਕੋਈ ਬੋਰਡ ਲੱਭਾ। ਆਹ ਇੱਕ ਦੋ ਪਿੰਡਾਂ 'ਚ ਥੋੜੀ ਥੋੜੀ ਮਾੜੀ ਮਾੜੀ ਕਿਤੇ ਵੋਟ ਹੈਗੀ ਆ।
ਪਰ ਉਹ ਤਾਂ 2027 ਦਾ ਮਿਸ਼ਨ ਲੈ ਕੇ ਚੱਲ ਰਹੇ ਪੰਜਾਬ।
ਉਹ ਬੜੀਆਂ ਦੂਰ ਦੀਆਂ ਗੱਲਾਂ ਸਰ, ਅਜੇ ਤੁਹਾਨੂੰ ਪਤਾ ਹੀ ਲੱਗ ਜਾਣਾ ਰਿਜ਼ਲਟ ਵੀ।
ਕਿੰਨੀ ਕੁ ਵੋਟ ਪੋਲ ਹੋਣ ਦੀ ਉਮੀਦ ਆ?
ਮੈਨੂੰ ਲੱਗਦਾ ਵੀ 60, 50, 60% ਹੀ ਪੋਲ ਜਿਹੜੀ ਥੋੜਾ ਜਿਹਾ ਲੋਕਾਂ ਦਾ ਨਾ 50, 60% ਪੋਲ ਹੋ ਜਾਏ।
ਅਕਸਰ ਹੀ ਇਹਨਾਂ ਵੋਟਾਂ ਦੇ ਵਿੱਚ ਰੁਝਾਨ ਦੂਜੀਆਂ ਵੋਟਾਂ ਦੇ ਮੁਕਾਬਲੇ ਘੱਟ ਹੁੰਦਾ।
ਕੁਛ ਇੱਕ ਤੇ ਅੱਜ ਹੈ ਸੰਡੇ ਆ, ਥੋੜਾ ਲੋਕ ਆਊਟਿੰਗ ਲਈ ਵੀ ਗਏ ਆ, ਜਿਹੜੇ ਕੁਛ ਆਪਣੇ ਸਾਡੇ ਕ੍ਰਿਸਚਨ ਭਾਈਚਾਰੇ ਦੇ ਲੋਕ ਆ, ਉਹ ਵੀ ਆਪਣੇ ਗਏ ਆ ਤੇ ਗਿਰਜਾ ਘਰਾਂ 'ਚ ਗਏ ਆ, ਉਹ ਕਰਕੇ ਥੋੜਾ ਜਿਹਾ ਜਿਹੜਾ ਲੋਕ ਆ ਰਹੇ ਆ ਵੈਸੇ ਵਾਪਸ। ਆਪਾਂ ਅਪੀਲ ਕਰਦੇ ਆ ਵੀ ਵੋਟ ਜ਼ਰੂਰ ਪਾਓ, ਕਿਸੇ ਵੀ ਪਾਰਟੀ ਨੂੰ ਪਾਣੀ ਆਪਾਂ ਇਹ ਨਹੀਂ, ਪਰ ਵੋਟ ਆਪਣੀ ਜ਼ਰੂਰ ਪਾਓ।
ਕਿੱਦਾਂ ਲੱਗਦਾ ਕਿ ਜੋ ਤੁਸੀਂ ਕੰਪੇਨ ਕੀਤੀ ਆ, ਲੋਕਾਂ ਤੱਕ ਪਹੁੰਚ ਕੀਤੀ ਆ, ਅੱਜ ਵੋਟ ਦੇ ਰੂਪ ਦੇ ਵਿੱਚ ਕਿੱਦਾਂ?
ਬਹੁਤ ਵਧੀਆ ਲੱਗ ਰਿਹਾ। ਬਾਕੀ ਭਾਜੀ ਤੁਹਾਨੂੰ ਤੇ ਪਤਾ ਹੀ ਆ ਵੀ ਤੁਸੀਂ ਮੇਰਾ ਪੂਰਾ ਕਵਰ ਕੀਤਾ। ਮੇਰੇ ਵੱਲੋਂ ਜੇ ਕੋਈ ਕਮੀ ਪੇਸ਼ੀ, ਮੈਂ ਹਰ ਕੋਸ਼ਿਸ਼ ਉਹ ਕੀਤੀ ਆ ਲੋਕਾਂ ਤੱਕ ਜਾਣ ਦੀ। ਬਾਕੀ ਲੋਕਾਂ ਦਾ ਫਤਵਾ, ਹਾਰ ਜਿੱਤ ਬਣੀ ਆ, ਅੱਜ ਵੀ ਲੋਕਾਂ 'ਚ ਆ, ਕੱਲ ਵੀ ਲੋਕਾਂ 'ਚ ਆ, ਬਾਅਦ 'ਚ ਵੀ ਲੋਕਾਂ 'ਚ ਹੀ ਰਹਿਣਾ ਸਰ। ਆਪਣੇ ਵੱਲੋਂ ਮੈਂ ਕੋਈ ਕਮੀ ਪੇਸ਼ੀ ਨਹੀਂ ਛੱਡੀ। ਮੇਰੇ ਖਿਆਲ ਨਾਲ ਮੇਰੇ ਜਿੰਨਾ ਜ਼ੋਰ ਕਿਸੇ ਬੰਦੇ ਨੇ ਨਹੀਂ, ਕਿਸੇ ਉਮੀਦਵਾਰ ਨੇ ਨਹੀਂ ਲਾਇਆ ਹੋਏਗਾ, ਜਿੱਥੋਂ ਤੱਕ ਮੈਂ ਲੋਕਾਂ ਦੇ ਘਰਾਂ ਤੱਕ ਗਿਆ।
ਇਹੋ ਫਰਕ ਹੁੰਦਾ ਨਾ ਨੌਜਵਾਨ ਉਮੀਦਵਾਰਾਂ ਦੇ ਵਿੱਚ, ਪੋਟੈਂਸ਼ੀਅਲ ਜ਼ਿਆਦਾ ਹੁੰਦੀ ਆ ਕੰਮ ਕਰਨ ਦੀ। ਸੋ ਰਾਹੁਲ ਜੀ ਦਾ ਕਹਿਣਾ ਕਿ ਮੈਂ ਬਹੁਤ ਆਪਣੇ ਵੱਲੋਂ ਜਿੰਨਾ ਮੈਂ ਕਰ ਸਕਦਾ ਸੀ ਆਪਣਾ ਬੈਟਰ ਕੀਤਾ ਵਾ। ਹੁਣ ਇਹ ਦੇਖਦੇ ਆ ਕਿ ਲੋਕ ਕਿੰਨਾ ਕੁ ਕਰਦੇ ਆ ਔਰ ਕਿਹਦੇ ਹੱਕ ਵਿੱਚ ਫਤਵਾ ਦੇਣ ਜਾ ਰਹੇ ਨੇ। 14 ਦਸੰਬਰ ਨੂੰ ਇਹ ਜਿਹੜੀ ਆ ਪੋਲਿੰਗ ਹੋ ਰਹੀ ਆ, ਤੁਸੀਂ ਵੇਖ ਸਕਦੇ ਹੋ ਕਿ ਵੱਖ-ਵੱਖ ਪਾਰਟੀਆਂ ਦੇ ਪੋਲਿੰਗ ਬੂਥ ਜਿਹੜੇ ਲੱਗੇ ਪਏ ਆ। ਆ ਸਾਡੇ ਮਗਰ ਆਮ ਆਦਮੀ ਪਾਰਟੀ ਦਾ ਜਿਹੜਾ ਜ਼ਿਲ੍ਹਾ ਪਰਿਸ਼ਦ ਦਾ ਉਮੀਦਵਾਰ ਰਾਹੁਲ ਸ਼ਰਮਾ, ਉਹਦੀ ਜਿਹੜੀ ਆ ਇਹ ਕੰਪੇਨ ਜਿਹੜੀ ਇਸ ਵੇਲੇ ਵੋਟਾਂ ਦੇ ਵਿੱਚ ਬਦਲਣ ਵਾਸਤੇ ਕਾਹਨੂੰਵਾਨ ਦੇ ਵਿੱਚ ਚੱਲ ਰਹੀ ਆ। ਸੋ ਸਾਡੇ ਨਾਲ ਇੱਥੇ ਸਰਪੰਚ ਸਾਹਿਬ ਹਾਜ਼ਰ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਵੀ ਆ। ਸਰਪੰਚ ਸਾਹਿਬ, ਹੋ ਗਈ ਸ਼ੁਰੂਆਤ ਵੋਟਾਂ ਦੀ?
ਬਿਲਕੁਲ ਹੋ ਗਈ ਜੀ, ਸ਼ੁਰੂਆਤ ਹੋ ਗਈ ਜੀ।
ਕਿੱਦਾਂ ਦਾ ਉਤਸ਼ਾਹ ਵਾ ਲੋਕਾਂ ਦਾ?
ਲੋਕਾਂ 'ਚ ਆਮ ਆਦਮੀ ਪਾਰਟੀ ਪ੍ਰਤੀ ਪੂਰਾ ਉਤਸ਼ਾਹ ਆ, ਕਿਉਂਕਿ ਲੋਕ
ਨਹੀਂ, ਪਾਰਟੀ ਪ੍ਰਤੀ ਤਾਂ ਹੈਗਾ, ਵੋਟ ਪਾਉਣ ਵਾਸਤੇ ਕਿੱਦਾਂ?
ਵੋਟ ਪਾਉਣ ਵਾਸਤੇ ਵੀ ਆ ਰਹੇ ਲੋਕ, ਜਿਨ੍ਹਾਂ ਜਿਨ੍ਹਾਂ ਨੂੰ ਪਰਚੀਆਂ ਮਿਲਦੀਆਂ ਜਾਂਦੀਆਂ ਵਾ। ਥੋੜ੍ਹਾ ਜਿਹਾ ਲਿਸਟਾਂ ਦਾ ਉੱਧਰ ਉੱਧਰ ਹੈਗਾ ਵਾ, ਪਰ ਲੋਕਾਂ 'ਚ ਵੋਟ ਪਾਉਣ ਦਾ ਪੂਰਾ ਉਤਸ਼ਾਹ ਵਾ। ਲਗਭਗ ਮੇਰਾ ਖਿਆਲ ਆ ਵੀ 200-200 ਵੋਟ ਦੇ ਲਾਗੇ ਹਰ ਬੂਥ ਦੇ ਵਿੱਚ ਪੋਲਿੰਗ ਹੋ ਚੁੱਕੀ ਆ ਹੁਣ ਤੱਕ।
ਕਿੰਨੇ ਬੂਥ ਹੈ ਤੇ ਕੁੱਲ ਤੁਹਾਡੇ?
8 ਬੂਥ ਆ ਜੀ ਸਾਡੇ ਕੋਲ ਇੱਥੇ।
ਵੋਟਾਂ ਕਿੰਨੀਆਂ ਵਾ?
ਵੋਟ 7100 ਤੇ ਕੁਝ ਵੋਟਾਂ ਨੇ ਸਾਡੀਆਂ ਇੱਥੇ।
ਉਮੀਦ ਹੈਗੀ 50% ਹੋ ਜੂਗੀ?
ਨਹੀਂ, 35 ਤੋਂ 40 ਕੁ ਫੀਸਦੀ ਹੋਏਗੀ।
ਇੰਨੀ ਘੱਟ ਵੋਟ ਕਿਉਂ?
ਇਹ ਥੋੜ੍ਹੀ ਜਿਹੀ ਲੋਕਾਂ ਦੀ ਦਿਲਚਸਪੀ ਜਾਂ ਕੋਈ ਬਾਹਰ ਅੰਦਰ ਲਾ ਲਓ, ਇਹਦੇ ਵਿੱਚ ਘੱਟ ਕਰਕੇ ਇਹਦੇ।
ਸੋ ਦੱਸਦੇ ਆ ਕਿ 7000 ਤੋਂ ਵੱਧ ਵੋਟ ਆ ਤੇ 35 ਤੋਂ 40% ਤੱਕ ਭੁਗਤਣ ਦੀ ਉਮੀਦ ਆ। ਤੇ ਇੱਥੇ ਕੁਝ ਵੋਟਰ ਵੀ ਆਏ ਆ। ਹਾਂਜੀ, ਕਿਵੇਂ ਆ, ਵੋਟ ਪਾਏ ਹੋ ਤੁਸੀਂ?
ਹਾਂਜੀ, ਵੋਟ ਪਾਏ ਜੀ, ਬਿਲਕੁਲ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੋਟ, ਕਿੱਦਾਂ ਦਾ ਉਤਸ਼ਾਹ ਅੰਦਰ, ਕਿਵੇਂ ਦੀ ਭੀੜ, ਕਿੱਦਾਂ ਦੀ?
ਦੇਖੋ ਜੀ, ਭੀੜ ਪ੍ਰੋਪਰਲੀ ਚੱਲ ਰਿਹਾ ਤਾਂ ਮਾਰਨਿੰਗ ਦਾ ਟਾਈਮ ਹੈ। ਜਿਉਂ ਜਿਉਂ ਦਿਨ ਥੋੜ੍ਹਾ ਟਾਈਮ ਵੱਧਦਾ ਜਾਏਗਾ ਤਾਂ ਵੋਟ ਵੀ ਘਰੋਂ ਬਾਹਰ ਨਿਕਲਣਗੇ, ਵੋਟਰ ਘਰੋਂ ਨਿਕਲਣਗੇ ਔਰ ਵੋਟ ਪਾਉਣਗੇ। ਲੋਕਾਂ 'ਚ ਉਤਸ਼ਾਹ ਹੈਗਾ, ਵੋਟ ਪਾਉਣਗੇ, ਲੋਕਾਂ ਦਾ ਹੱਕ ਹੈ ਜੀ।
ਸੋ ਇਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਦੇ ਵੋਟਰ ਆ, ਕਹਿੰਦੇ ਕਿ ਵੋਟਾਂ ਦਾ ਉਤਸ਼ਾਹ ਪਾਇਆ ਜਾ ਰਿਹਾ। ਸੋ ਹੋਰ ਵੀ ਇੱਥੇ ਬੂਥ ਲੱਗਿਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਇੱਕ ਪਾਸੇ ਆਮ ਆਦਮੀ ਪਾਰਟੀ ਦਾ ਬੂਥ ਲੱਗਿਆ, ਇੱਧਰ ਜਿਹੜਾ ਕਾਂਗਰਸ ਪਾਰਟੀ ਦਾ ਬੂਥ ਲੱਗਿਆ, ਤੇ ਇਹ ਇਹਨਾਂ ਦੇ ਸੰਮਤੀ ਦੇ ਉਮੀਦਵਾਰ ਆ ਸਰਦਾਰ ਸੁਖਦੇਵ ਸਿੰਘ ਜੀ। ਪ੍ਰਸ਼ਾਦਾ ਪਾਣੀ ਵੀ ਚੱਲ ਰਿਹਾ ਨਾਲ ਨਾਲ ਹੀ?
ਹਾਂਜੀ, ਚੱਲ ਰਿਹਾ ਜੀ।
ਕਿਵੇਂ ਚੱਲ ਰਿਹਾ, ਕਿਵੇਂ ਉਤਸ਼ਾਹ ਲੋਕਾਂ ਦੇ ਵਿੱਚ?
ਵਧੀਆ ਜੀ, ਉਤਸ਼ਾਹ ਲੋਕ ਆਪਣੇ ਕਰ ਰਹੇ ਨੇ, ਪਰਚੀਆਂ ਕਟਾ ਰਹੇ ਨੇ।
ਤੁਹਾਡਾ ਤਾਂ ਬਹੁਤ ਤਜਰਬਾ ਵਾ ਇਲੈਕਸ਼ਨਾਂ ਦਾ, ਬਹੁਤ ਸਾਰੀਆਂ ਇਲੈਕਸ਼ਨਾਂ ਤੁਸੀਂ ਹੰਢਾਈਆਂ ਨੇ। ਇਹਨਾਂ ਇਲੈਕਸ਼ਨਾਂ ਦੇ ਵਿੱਚ ਤੇ ਦੂਜੀਆਂ ਇਲੈਕਸ਼ਨਾਂ 'ਚ ਕੀ ਫਰਕ ਆ?
ਦੂਸਰੀ ਇਲੈਕਸ਼ਨ 'ਚ ਥੋੜ੍ਹਾ ਜਿਹਾ ਸੌਖਾ ਰਹਿੰਦਾ ਬੰਦਾ, ਪਰਚੀਆਂ ਮਿਲ ਜਾਂਦੀਆਂ ਨੇ, ਪਰਚੀਆਂ ਨਹੀਂ ਮਿਲਦੀਆਂ, ਉਹਦੇ ਕਰਕੇ ਤੰਗੀ ਆਉਂਦੀ ਆ। ਪਰਚੀਆਂ।
ਅੱਛਾ, BLO ਪਰਚੀਆਂ ਨਹੀਂ ਵੰਡਦੇ?
ਇਹਦੇ 'ਚ ਪਤਾ ਨਹੀਂ ਕੀ ਕੀ ਕਹਿੰਦੇ, ਨਹੀਂ ਵੰਡਦੇ ਜੀ ਪਰਚੀਆਂ।
ਲੋਕਾਂ 'ਚ ਉਤਸ਼ਾਹ ਕਿੰਨਾ ਹੈਗਾ?
ਲੋਕਾਂ ਦੇ ਉਤਸ਼ਾਹ, ਪਰਚੀ ਵਾਲਾ ਜਿਹੜਾ ਖਰਾਬ ਹੁੰਦਾ, ਉਹ ਉਤਸ਼ਾਹ ਘਟ ਜਾਂਦਾ।
ਅੱਛਾ, ਜਿਹਨੂੰ ਪਰਚੀ ਨਹੀਂ ਮਿਲਦੀ ਉਹ ਉਜਰ ਨਹੀਂ ਕਰਦਾ।
ਉਹ ਫਿਰ ਬਹੁਤੀ ਮਿਹਨਤ ਨਹੀਂ ਕਰਦਾ, ਇੱਕ ਅੱਧੇ ਬੂਥ ਤੇ ਲੱਭਦਾ, ਮੁੜ ਕੇ ਚੱਲ ਜਾਂਦਾ। ਸਾਰੇ ਬੂਥ ਅੱਠ।
ਤੁਸੀਂ ਸੰਮਤੀ ਦੇ ਉਮੀਦਵਾਰ ਹੋ, ਕਿੱਦਾਂ ਦਾ ਲੱਗਦਾ, ਕਿੱਦਾਂ ਦਾ ਲੋਕਾਂ ਦਾ ਰੁਝਾਨ ਆ?
ਲੋਕਾਂ ਦਾ ਰੁਝਾਨ ਬਹੁਤ ਵਧੀਆ, ਵਾਹਿਗੁਰੂ ਕਿਰਪਾ ਕਰੇਗਾ।
ਕਿਹੜੀ ਪਾਰਟੀ ਦੀ ਇਲੈਕਸ਼ਨ ਲੜ ਰਹੇ ਹੋ?
ਕਾਂਗਰਸ ਪਾਰਟੀ।
ਸੋ ਇਹ ਨੇ ਸੁਖਦੇਵ ਸਿੰਘ ਹੈਪੀ, ਜਿਹੜੇ ਕਾਂਗਰਸ ਪਾਰਟੀ ਵੱਲੋਂ ਜ਼ੋਨ ਕਾਹਨੂੰਵਾਨ ਦੇ ਸੰਮਤੀ ਦੇ ਉਮੀਦਵਾਰ ਨੇ। ਉਹ ਇਹਨਾਂ ਦੇ ਜਿਹੜੇ ਹੈਗੀ ਆ ਟੀਮ ਦੇ ਮੈਂਬਰ, ਉਹ ਲੱਗੇ ਪਏ ਆ, ਵੋਟਾਂ ਦੀ ਜਿਹੜੀ ਆ ਪੜਤਾਲ ਵੀ ਕਰ ਰਹੇ ਆ ਔਰ ਜਿਹੜਾ ਕੋਈ ਵੋਟਰ ਆ ਰਿਹਾ ਵਾ ਉਹਨੂੰ ਨਾਲ ਦੀ ਨਾਲ ਭੁਗਤਾ ਵੀ ਰਹੇ ਤੇ ਨਾਲ ਦੀ ਨਾਲ ਪ੍ਰਸ਼ਾਦਾ ਵੀ ਚੱਲ ਰਿਹਾ, ਕਿਉਂਕਿ ਇਹ ਜਿਹੜੀ ਟੀਮ ਆ ਇਹ ਲਗਭਗ 7 ਕੁ ਵਜੇ ਤੋਂ ਇੱਥੇ। ਕਿੰਨੇ ਕੁ ਵਜੇ ਆ ਗਏ ਸੀ ਸਰਪੰਚ ਸਾਹਿਬ ਇੱਥੇ?
ਅਸੀਂ 7:15 ਵਜੇ ਆ ਗਏ ਜੀ।
7:15 ਵਜੇ।
ਹਾਂਜੀ।
ਤੇ ਹੁਣ ਫਿਰ ਭੁੱਖ ਲੱਗ ਗਈ?
ਭੁੱਖ ਲੱਗਣੀ ਸੀ, ਪਰ ਭੁੱਖ ਤੇ ਵੈਸੇ ਲੱਗ ਜਾਂਦੀ ਆ।
ਕਿਵੇਂ ਚੱਲ ਰਿਹਾ?
ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ।
ਸੋ ਸਾਬਕਾ ਸਰਪੰਚ ਜਸਪਾਲ ਸਿੰਘ ਉਹ ਵੀ ਇੱਥੇ ਹਾਜ਼ਰ ਨੇ ਤੇ ਬਾਕੀ ਪੋਲਿੰਗ ਬੂਥ ਦੇ ਵਿੱਚ ਵੀ ਜਾ ਕੇ ਵੋਟਰਾਂ ਦੇ ਨਾਲ ਗੱਲਬਾਤ ਕਰਦੇ ਆ ਔਰ ਜਿਹੜਾ ਸਟਾਫ ਆ ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਪੋਲਿੰਗ ਸਟੇਸ਼ਨ ਕਾਹਨੂੰਵਾਨ ਦੇ ਵਿੱਚ ਸਾਡੇ ਨਾਲ ਬਜ਼ੁਰਗ ਨੇ। ਕੀ ਨਾਮ ਬਾਪੂ ਜੀ ਤੁਹਾਡਾ?
ਸ਼ਿਵਚਰਨ ਜੀ।
ਸ਼ਿਵਚਰਨ ਜੀ, ਕਿੰਨੀ ਉਮਰ ਹੋ ਗਈ ਤੁਹਾਡੀ ਬਾਪੂ ਜੀ?
ਵੀ 90 ਤੋਂ ਤਾਂ ਹੋ ਗਈ ਹੈ।
ਅੱਛਾ, ਤੇ ਕਦੋਂ ਪਹਿਲੀ ਵਾਰ ਵੋਟ ਪਾਈ ਸੀ?
ਹਾਂਜੀ।
ਵੋਟ ਪਹਿਲੀ ਵਾਰ ਕਦੋਂ ਪਾਈ?
ਹੈਂ?
ਜਦੋਂ ਜਵਾਨੀ ਚ ਪਾਈ ਵੋਟ, ਉਦੋਂ ਕਦੋਂ ਪਾਈ?
ਪਹਿਲੀ ਵਾਰ ਵੋਟ ਪਤਾ ਕੁਛ ਕਦੋਂ ਪਾਈ?
ਨਹੀਂ ਸਮਝ ਜੀ।
ਨਹੀਂ, ਕਿਹੜੀ 14, 15, 17 ਸਾਲ ਚ ਪਾਈ ਸੀ, ਕਦੋਂ ਪਾਈ ਸੀ?
ਆਹੋ, 18 ਕੁ ਸਾਲ ਦਾ ਹੈਗਾ ਸੀ।
ਅੱਛਾ।
ਹਾਂਜੀ।
ਤੇ ਪਹਿਲੀਆਂ ਚੋਣਾਂ 'ਚ ਤੇ ਹੁਣ ਦੀਆਂ ਚੋਣਾਂ 'ਚ ਫਰਕ ਹੈਗਾ ਕੋਈ?
ਤੇ ਮੈਨੂੰ ਕੀ ਪਤਾ ਜੀ, ਮੈਨੂੰ ਨਹੀਂ ਪਤਾ।
ਫਰਕ ਆ, ਫਰਕ ਆ ਕਾ?
ਫਰਕ ਹੈ, ਚਲੋ ਫਰਕ ਹੈ ਜੀ।
ਹਾਂ।
ਸੋ ਬਜ਼ੁਰਗਾਂ ਦੀ ਅਵਸਥਾ ਕਾਫੀ ਜਿਹੜੀ ਆ ਬੁਢਾਪੇ ਵਾਲੀ ਆ ਤੇ ਉਹ ਸਾਡੀ ਗੱਲ ਨੂੰ ਫਾਲੋ ਨਹੀਂ ਕਰਦੇ। ਤੇ ਠੀਕ ਚੱਲ ਰਿਹਾ ਕੰਮ?
ਠੀਕ ਹੈ।
ਯਾਨੀ ਕੋਈ ਜ਼ਿਆਦਾ ਭੀੜ ਭੂੜ?
ਨਹੀਂ ਜੀ ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਆਰਾਮ, ਬੜੇ ਸਮੂਥਲੀ ਚੱਲ ਰਿਹਾ, ਕੋਈ ਇਹਦੇ ਵਿੱਚ ਕੋਈ ਰਸ਼ ਵਾਲੀ ਗੱਲ ਨਹੀਂ ਗੀ, ਆਰਾਮ ਨਾਲ।
ਇਹ ਰਸ਼ ਘੱਟ ਕਿਉਂ ਤੁਹਾਡੀ ਸਾਹਿਬ?
ਨਹੀਂ, ਹੌਲੀ ਹੌਲੀ ਪੋਲਿੰਗ ਅਜੇ ਸਟਾਰਟ ਅਪ ਹੈ, ਲੇਡੀਜ਼ ਅਜੇ ਬਾਹਰ ਨਿਕਲਣਗੀਆਂ ਬ੍ਰੇਕਫਾਸਟ ਤੋਂ ਬਾਅਦ, ਫਿਰ ਹੌਲੀ ਹੌਲੀ ਪੋਲਿੰਗ ਜ਼ਿਆਦਾ ਵਧੇਗੀ ਤੇ ਬੜਾ ਆਰਾਮ ਨਾਲ ਚੱਲ ਰਿਹਾ। ਫਿਰ ਵੀ ਇੱਥੇ 103 ਵੋਟਾਂ ਪੋਲ ਹੋ ਚੁੱਕੀਆਂ।
ਸੋ ਆਪਣੇ ਬੜੇ ਜ਼ਿੰਮੇਵਾਰ ਵੋਟਰ ਨੇ ਜਿਹੜੇ ਉਹ ਵੋਟ ਪਾ ਕੇ ਆਏ ਆ ਔਰ ਉਹ ਇਹ ਕਹਿ ਰਹੇ ਆ ਕਿ ਹੌਲੀ ਹੌਲੀ ਜਦੋਂ ਬੀਬੀਆਂ ਘਰਾਂ ਤੋਂ ਨਿਕਲਣਗੀਆਂ ਫੇਰ ਰਸ਼ ਪਊਗਾ। ਹਾਲ ਦੀ ਘੜੀ ਜਿਹੜੀ ਆ ਨਾਰਮਲ ਜਿਹੜੀ ਆ ਉਹ ਸਾਰੀ ਚੋਣ ਚੱਲ ਰਹੀ ਹੈ। ਮੈਂ ਤੈਨੂੰ ਭੱਜਣ ਨਹੀਂ।
ਤੇਰੀ ਸਹੁੰ ਲੱਗੇ ਮੈਨੂੰ, ਭਗਵਾਨ ਦੀ ਸਹੁੰ ਲੱਗੇ। ਨਹੀਂ, ਕਸਮ ਚਲ ਕਦੀ ਨਹੀਂ ਬੋਲਣਾ।
ਉਹ ਤੋਂ ਲਾਓ, ਉਹ ਤੋਂ ਲਗਾ।
ਭਾਜਪਾ ਦਾ ਵੀ punjab2027 ਮਿਸ਼ਨ ਚੱਲ ਰਿਹਾ ਵਾ ਤੇ ਉਸ ਤੋਂ ਲੱਗਦਾ ਕਿ ਕਾਹਨੂੰਵਾਨ ਦੇ ਵਿੱਚ ਵੀ ਭਾਜਪਾ ਦਾ ਬੂਥ ਜਿਹੜਾ ਲੱਗਿਆ ਪਿਆ ਤੇ ਇੱਥੇ ਭਾਜਪਾ ਦੇ ਆਗੂ ਤੇ ਉਹਨਾਂ ਦੇ ਵੋਟਰ ਜਿਹੜੇ ਉਹ ਵੀ ਹਾਜ਼ਰ ਆ। ਕਿਵੇਂ ਚੱਲ ਰਿਹਾ ਭਾਈ ਤੁਹਾਡਾ ਬੂਥ?
ਬਹੁਤ ਵਧੀਆ ਚੱਲ ਰਿਹਾ ਜੀ।
ਕਿਵੇਂ ਆ, ਉਤਸ਼ਾਹ ਕਿੰਨਾ ਕੁ ਲੋਕਾਂ 'ਚ ਵੋਟ?
ਬਹੁਤ ਜ਼ਿਆਦਾ ਉਤਸ਼ਾਹ ਹੈ। ਅਸੀਂ ਪਿੰਡਾਂ ਦੇ ਵਿੱਚ ਵੀ ਘੁੰਮੇ ਆ, ਕਾਹਨੂੰਵਾਨ ਵਿੱਚ ਵੀ ਘੁੰਮੇ ਆ, ਬਹੁਤ ਜ਼ਿਆਦਾ ਉਤਸ਼ਾਹ। ਲੋਕੀ ਇਹ ਦੇਖਦੇ ਵੀ ਕਮਲ ਦੇ ਫੁੱਲ ਦੇ ਪਹਿਲੀ ਵਾਰੀ ਉਹਨਾਂ ਨੂੰ ਚਾਂਸ ਮਿਲਣ ਜਾ ਰਿਹਾ ਤੇ ਬਹੁਤ ਵਧੀਆ ਰਿਸਪੌਂਸ ਮਿਲਿਆ ਸ਼ਹਿਰ ਕਾਹਨੂੰਵਾਨ 'ਚ ਵੀ।
ਪਹਿਲਾਂ ਤੁਹਾਡਾ ਅਕਾਲੀ ਨਾਲ ਗੱਠਜੋੜ ਹੁੰਦਾ ਸੀ ਨਾ?
ਹਾਂਜੀ, ਇਸ ਵੇਲੇ ਅਸੀਂ ਇਕੱਲੇ ਲੜ ਰਹੇ, ਲੇਕਿਨ ਬਹੁਤ ਵਧੀਆ ਸਪੋਰਟ ਮਿਲ ਰਹੀ ਹੈ।
ਸੋ ਇਹਨਾਂ ਦਾ ਕਹਿਣਾ ਕਿ ਜਿਹੜਾ ਇਸ ਵਾਰ ਕਮਲ ਦੇ ਫੁੱਲ ਨੂੰ ਵੀ ਉਤਸ਼ਾਹ ਮਿਲਿਆ। ਸ਼ਰਮਾ ਜੀ ਸਾਡੇ ਨਾਲ ਆ। ਅਨਿਲ ਸ਼ਰਮਾ ਜੀ, ਕਿੱਦਾਂ ਫਿਰ ਵੋਟ ਪਾਏ ਕਿ ਪਾਉਣੀ ਹੈ?
ਨਹੀਂ ਸਰ, ਪਾਉਣੀ ਹੈ ਜੀ।
ਹਾਂ।
ਪਾਉਣੀ ਹੈ।
ਤੇ ਬਾਕੀ ਪਰਿਵਾਰ ਵੀ ਪਾ ਰਿਹਾ?
ਹਾਂ, ਸਭ ਪਾ ਰਹੇ।
ਠੀਕ ਆ।
ਹਾਂਜੀ।
ਤੇ ਕਿੱਦਾਂ ਦਾ ਲੱਗਦਾ ਇਹ ਇਹਨਾਂ ਵੋਟਾਂ ਦੇ ਵਿੱਚ ਕੀ ਮਹੱਤਤਾ ਹੁੰਦੀ ਆ? ਪਤਾ ਜ਼ਿਲ੍ਹਾ ਪ੍ਰੀਸ਼ਦ ਸੰਮਤੀ ਦੀਆਂ ਵੋਟਾਂ ਦਾ, ਤੁਸੀਂ ਪਿੰਡਾਂ 'ਚ ਰਹਿਣ ਵਾਲੇ ਹੋ।
ਫਿਰ ਠੀਕ ਹੈ ਆਪਣਾ, ਹੋਰ ਕਿਆ।
ਠੀਕ ਆ।
ਆਪਣੇ ਸੱਜਣ ਜਿਹੜੇ ਬੰਦੇ ਨੂੰ ਵੋਟਾਂ ਪਾਉਣੀਆਂ ਹੀ ਆ।
ਹਾਂ, ਸੋ ਇਹ ਸਾਡੇ ਦੁਕਾਨਦਾਰ ਭਰਾ ਨੇ ਅਨਿਲ ਸ਼ਰਮਾ ਜੀ। ਸੋ ਪਹਿਲੇ ਪੜਾਅ ਦੇ ਵਿੱਚ ਆਪਾਂ ਸਵੇਰ ਦੇ ਦੇਖੀਏ ਤਾਂ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹ ਪੋਲਿੰਗ ਜਿੱਥੇ ਪਰਚੀਆਂ ਵੰਡੀਆਂ ਜਾ ਰਹੀਆਂ। ਇਸ ਵਾਰ ਘਰਾਂ ਦੇ ਵਿੱਚ ਪਰਚੀਆਂ ਜਿਹੜੀਆਂ ਨਹੀਂ ਮਿਲੀਆਂ ਤੇ ਉਹ ਜਿਵੇਂ ਪਹਿਲੇ ਬੂਥਾਂ ਤੇ ਦੱਸੇ, ਇਹ ਕਰਕੇ ਖੁਦ ਜਿਹੜੀਆਂ ਪਰਚੀਆਂ ਪੋਲਿੰਗ ਬੂਥਾਂ ਦੇ ਉੱਤੇ ਬਾਹਰ ਕੱਟੀਆਂ ਜਾ ਰਹੀਆਂ ਨੇ। ਬਿਲਕੁਲ ਅਮਨ ਸ਼ਾਂਤੀ ਤੇ ਬਿਨਾਂ ਕਿਸੇ ਭੀੜ ਭੜੱਕੇ ਦੇ ਕੰਮ ਚੱਲ ਰਿਹਾ। ਕਲਮ news ਲਈ ਕੈਮਰਾਮੈਨ ਨਰੇਸ਼ ਦੇ ਨਾਲ ਕੁਲਦੀਪ ਸਿੰਘ ਜਾਫਲਪੁਰ।
ਤੁਹਾਨੂੰ।